ਮੇਰੇ ਕਿਰਾਏਦਾਰ ਰੱਖੇ ਹੋਏ ਸੀ ਮੈंने, ਤਿੰਨ ਹਜ਼ਾਰ ਰੁਪਏ ਮੈਂ ਕਿਰਾਇਆ ਦਿੰਦੀ ਸੀ ਇਹਨਾਂ ਤੋਂ। ਵਧੀਆ ਚੱਲਦੇ ਰਹੇ ਚਾਰ ਪੰਜ ਮਹੀਨੇ। ਤੇ ਮੇਰਾ ਈਸੀ ਵਗੈਰਾ ਤੇ ਮੇਰਾ ਸਿਲੰਡਰ ਵਗੈਰਾ ਤੇ ਮੇਰੇ ਸਾਰੇ ਘਰ ਦਾ ਲੁੱਟ ਕੇ ਉਹ ਲੈ ਗਏ। ਮੈਂ ਕਾਰਵਾਈ ਨੂੰ ਵੱਧ ਤੋਂ ਵੱਧ ਕਰ ਕਿਸੇ ਗਰੀਬ ਨਾਲ ਕਿਸੇ ਹੋਰ ਨਾਲ ਨਾ ਹੋ ਜਾਵੇ। ਉਰੇ ਪਟਿਆਲੇ 'ਚ ਹੋਣਗੇ ਉਹ, ਬੈਟਰੀ ਵਾਲੇ ਟੈਂਪੂ ਹੈ, ਉਹ ਜਾ ਨਹੀਂ ਸਕਦੇ, ਤਾਂ ਉਹਨਾਂ ਤੇ ਕਾਰਵਾਈ ਹੋਵੇ, ਕੋਈ ਉਹਨਾਂ ਨੂੰ ਰੱਖ ਨਾ ਸਕੇ।
ਸਾਡੀ ਚੋਰੀ ਹੋ ਗਈ ਪੰਜ ਲੱਖ ਰੁਪਏ ਦੀ। ਦੋ ਆਟੋ ਆ, ਦੋ ਸਿਲੰਡਰ ਹੈ, ਏਸੀ ਹੈ ਜੀ। ਆਪਣਾ ਘਰ ਹੈ ਸਾਡਾ, ਇਹ ਰੈਂਟ ਤੇ ਰਹਿੰਦੇ ਸੀ।
Jan Hetaishi, टीआरपी नहीं, भरोसा आपका।
ਕੀ ਨਾਮ ਹੈ ਜੀ?
ਊਸ਼ਾ, ਊਸ਼ਾ।
ਕਿਹੜੀ ਕਲੋਨੀ ਹੈ?
ਧੀਰੂ ਦੀ ਮਾਜਰੀ।
ਕਿਹੜੀ ਗੱਲ ਹੋਈ ਹੈ? ਕੀ ਹੋਇਆ ਤੁਹਾਡੇ ਨਾਲ?
ਕਿਰਾਏ ਮੇਰੇ ਕਿਰਾਏਦਾਰ ਰੱਖੇ ਹੋਏ ਸੀ ਮੈंने, ਤਿੰਨ ਹਜ਼ਾਰ ਰੁਪਏ ਮੈਂ ਕਿਰਾਇਆ ਦਿੰਦੀ ਸੀ ਇਹਨਾਂ ਤੋਂ। ਵਧੀਆ ਚੱਲਦੇ ਰਹੇ ਚਾਰ ਪੰਜ ਮਹੀਨੇ, ਤਾਂ ਦੋ ਤਰੀਕ ਨੂੰ ਇਹਨਾਂ ਨੇ ਮੇਰੇ ਕੋਲ ਰੋਟੀ ਵੀ ਖਾਈ, ਸਭ ਕੁਛ ਕਰਿਆ। ਫਿਰ ਉਸ ਤੋਂ ਬਾਅਦ ਪੁੱਛਣ ਆਏ ਮੈਨੂੰ, ਆਂਟੀ ਤੁਸੀਂ ਕਿੱਥੇ ਜਾ ਤਾਂ ਨਹੀਂ ਰਹੇ? ਮੈਂ ਕਿਹਾ ਨਹੀਂ ਜਾ ਰਹੀ ਬੇਟੇ, ਕੀ ਗੱਲ ਹੋ ਗਈ? ਕਹਿੰਦੇ ਕੁਛ ਨਹੀਂ ਆਂਟੀ। ਚੱਲ ਮੈਂ ਸੁਪਨੇ ਸੋ ਗਈ, ਮੈਨੂੰ ਕਹਿ ਕੇ ਇੱਧਰ ਆ ਗਏ ਤੇ ਇੱਧਰ ਦੋ ਢਾਈ ਵਜੇ ਨਾਲ ਉਹਨਾਂ ਨੇ ਕਾਂਡ ਕਰਤਾ। ਸਵੇਰੇ ਮੈਂ ਸਾਬਣ ਲੈਣ ਆਈ ਉਹਨਾਂ ਕੋਲ ਕੱਪੜੇ ਧੋਣ ਲਈ ਤੇ ਮੇਰਾ ਦਰਵਾਜ਼ਾ ਕੁੰਡਾ ਖੁੱਲ੍ਹਾ ਪਿਆ ਸੀ ਤੇ ਉਹਨਾਂ ਨੂੰ ਮੈंने ਆਵਾਜ਼ਾਂ ਦਿੱਤੀਆਂ ਤੇ ਕੋਈ ਨਹੀਂ ਉਰੇ ਹੈਗੇ ਸੀ। ਤੇ ਮੇਰਾ ਈਸੀ ਵਗੈਰਾ ਤੇ ਮੇਰਾ ਸਿਲੰਡਰ ਵਗੈਰਾ ਤੇ ਮੇਰੇ ਸਾਰੇ ਘਰ ਦਾ ਲੁੱਟ ਕੇ ਉਹ ਲੈ ਗਏ।
ਵੀਡੀਓ ਹੈਗੀ ਉਹ ਵੀ ਸਮਾਨ ਚੱਕਦੇ ਜੀ?
ਨਹੀਂ ਜੀ, ਮੈਂ ਵੀਡੀਓ ਮੇਰੇ ਕੋਲ ਹੈ ਨਹੀਂ, ਮੈਂ ਸਵੇਰੇ ਕੁੰਡਾ ਖੁੱਲ੍ਹਾ ਦੇਖਿਆ ਆਪਣਾ ਆਉਂਦੇ।
ਕਿੰਨੇ ਤਰੀਕ ਦੀ ਗੱਲ ਹੈ ਇਹ?
ਇਹ ਦੋ ਤਰੀਕ ਦੀ ਗੱਲ ਹੈ ਜੀ।
ਹਾਲੇ ਕੋਈ ਕਾਰਵਾਈ ਨਹੀਂ ਹੋਈ?
ਕਾਰਵਾਈ ਜੀ ਮੈਂ ਥਾਣੇ 'ਚ ਕੰਪਲੇਂਟ ਕਰਕੇ ਆਈ ਹਾਂ।
ਬੰਦੇ ਕੌਣ ਆ ਉਹ?
ਨਾਮ ਪਤਾ ਹੈ, ਫੋਟੋਆਂ ਪਤਾ ਮੇਰੇ ਕੋਲ।
ਬੰਦੇ ਕੌਣ ਆ, ਕੀ ਨਾਮ ਉਹਨਾਂ ਦਾ?
ਇੱਕ ਨਾਮ ਹੈ ਸੋਨੂ ਜੀ, ਇੱਕ ਨਾਮ ਹੈ ਅਵੀ।
ਕਿੰਨਾ ਚਿਰ ਉਹ ਕਿਰਾਏ ਦੇ ਕਿੰਨੇ?
ਚਾਰ ਚਾਰ ਦੋ ਫੈਮਲੀਆਂ ਸੀਆਂ, ਇੱਕ ਘਰ ਵਾਲੀ ਹੈ ਵੀ ਉਹਨਾਂ ਦੀਆਂ ਤੇ ਉਹ ਵੀ ਦੋ।
ਕੋਈ ਉਹ ਉਹ ਕਿਤੇ ਆਪਣਾ ਸਮਾਨ ਤਾਂ ਨਹੀਂ ਲੈ ਕੇ ਗਏ ਤੁਹਾਨੂੰ? ਤੁਸੀਂ ਕਹੋ ਸਾਡਾ ਸਮਾਨ, ਉਹਨਾਂ ਦਾ ਆਪਣਾ ਸਮਾਨ ਹੋਵੇ।
ਨਹੀਂ, ਉਹਨਾਂ ਦਾ ਕੋਈ ਸਮਾਨ ਨਹੀਂ, ਉਹਨਾਂ ਦਾ ਸਮਾਨ ਉਹਦੇ ਬਰਤਨ ਭਾਂਡਾ ਛੱਡ ਗਏ ਸੀ।
ਕਿੱਥੇ ਰਹਿੰਦੇ ਆ ਬੰਦੇ?
ਮੈਨੂੰ ਐਡਰੈਸ ਦਿੱਤਾ ਸੀ ਉਹਨਾਂ ਨੇ ਦਿੱਲੀ ਦਾ ਜੀ, ਹੋਰ ਮੈਨੂੰ ਕੋਈ ਪਤਾ ਨਹੀਂ।
ਉਰੇ ਤੁਹਾਡੇ ਕੋਲ ਕਿੰਨਾ ਚਿਰ ਰਹਿ ਰਹੇ ਕਿਰਾਏ ਦੇ?
ਚਾਰ ਮਹੀਨੇ ਹੋ ਗਏ ਜੀ ਰਹਿੰਦੇ ਨੂੰ।
ਕਿਵੇਂ ਦੀ ਕਾਰਵਾਈ ਜਾਂਦੇ ਹੁਣ?
ਮੈਂ ਕਾਰਵਾਈ ਨੂੰ ਵੱਧ ਤੋਂ ਵੱਧ ਕਰ ਕਿਸੇ ਗਰੀਬ ਨਾਲ ਕਿਸੇ ਹੋਰ ਨਾਲ ਨਾ ਹੋ ਜਾਵੇ। ਉਰੇ ਪਟਿਆਲੇ 'ਚ ਹੋਣਗੇ ਉਹ, ਬੈਟਰੀ ਵਾਲੇ ਟੈਂਪੂ ਹੈ, ਉਹ ਜਾ ਨਹੀਂ ਸਕਦੇ, ਤਾਂ ਉਹਨਾਂ ਤੇ ਕਾਰਵਾਈ ਹੋਵੇ, ਕੋਈ ਉਹਨਾਂ ਨੂੰ ਰੱਖ ਨਾ ਸਕੇ।
ਕਿੰਨਾ ਦਾ ਨੁਕਸਾਨ ਹੋ ਗਿਆ?
ਨੁਕਸਾਨ ਹੋ ਗਿਆ ਮੇਰੇ ਦੋ ਪੰਜ ਛੇ ਲੱਖ ਰੁਪਏ ਦਾ ਹੋ ਗਿਆ ਸੀ।
ਸਪਨਾ।
ਸਪਨੇ ਕਿਹੜੀ ਕਲੋਨੀ ਹੈ?
ਇਹ ਧੀਰੂ ਦੀ ਮਾਜਰੀ।
ਕੀ ਗੱਲ ਹੋਈ ਹੈ ਤੁਹਾਡੀ?
ਸਾਡੀ ਚੋਰੀ ਹੋ ਗਈ ਪੰਜ ਲੱਖ ਰੁਪਏ ਦੀ। ਦੋ ਆਟੋ ਆ, ਦੋ ਸਿਲੰਡਰ ਹੈ, ਏਸੀ ਆ।
ਕੌਣ ਲੈ ਕੇ ਗਿਆ ਜੀ?
ਇਹ ਕਿਰਾਏਦਾਰ ਛੱਡੇ ਪਏ ਸੀ ਉਹ।
ਕਿੱਥੇ ਰਹਿੰਦੇ ਕਿਰਾਏਦਾਰ, ਕਿੱਥੇ ਲੱਗੇ ਸੀ?
ਹਾਂਜੀ।
ਕਿਰਾਏਦਾਰ ਕਿੱਥੇ ਰਹਿੰਦੇ ਸੀਗੇ?
ਇਹ ਕਮਰੇ 'ਚ ਰਹਿੰਦੇ ਸੀ।
ਕਿੰਨੇ ਚਿਰ ਤੋਂ ਰਹਿੰਦੇ ਸੀਗੇ?
ਪੰਜ ਮਹੀਨੇ ਹੋ ਗਏ ਸੀ ਜੀ।
ਅੱਛਾ, ਕੌਣ, ਕੀ ਨਾਮ ਕੀ ਉਹਨਾਂ ਦਾ?
ਇੱਕ ਦਾ ਸੋਨੂ ਆ, ਇੱਕ ਦਾ ਵੀ ਆ।
ਕੀ ਕੁਝ ਲੈ ਗਏ?
ਏਸੀ ਲੈ ਗਏ, ਦੋ ਸਿਲੰਡਰ ਲੈ ਗਏ ਔਰ ਦੋ ਆਟੋ ਲੈ ਗਏ।
ਏਸੀ ਕਿੱਥੇ ਲਾਏ ਹੋਏ ਸੀ ਤੁਸੀਂ?
ਉੱਪਰ ਲਗਾਇਆ ਪਿਆ ਸੀ ਜੀ ਕਮਰੇ 'ਚ।
ਮਕਾਨ ਆਪਣਾ ਹੈ?
ਹਾਂਜੀ, ਆਪਣਾ ਘਰ ਹੈ ਸਾਡਾ, ਇਹ ਰੈਂਟ ਤੇ ਰਹਿੰਦੇ ਸੀ।
ਕਿ ਮੌਕੇ ਦੀ ਕੋਈ ਵੀਡੀਓ ਹੈਗੀ ਸਮਾਨ ਚੋਰੀ ਕਰਦੇ ਦੀ ਉਹਨਾਂ ਦੀ?
ਨਾ ਜੀ, ਉਹ ਤਾਂ ਪਤਾ ਨਹੀਂ ਲੱਗਿਆ, ਰਾਤ ਨੂੰ ਲੈ ਕੇ ਚਲੇ ਗਏ।
ਕੋਈ ਦੂਸਰੀ ਪਾਰਟੀ ਦੇ ਕਿਤੇ ਕੱਲ੍ਹ ਨੂੰ ਇਹ ਨਾ ਕਹੇ ਵੀ ਮੇਰਾ ਅਸੀਂ ਆਪਣਾ ਸਮਾਨ ਚੱਕ ਲੈ ਕੇ ਗਏ ਨਾ।
ਨਾ ਜੀ ਨਾ, ਉਹ ਐਸਾ ਕੁਝ ਨਹੀਂ ਹੈਗਾ ਉਹਨਾਂ ਕੋਲ, ਉਹ ਤਾਂ ਇੱਦਾਂ ਹੀ ਆਏ ਸੀ ਰਹਿਣ ਵਾਸਤੇ।
ਕਿਵੇਂ ਦੀ ਕਾਰਵਾਈ ਜਾਂਦੇ ਹੋ?
ਅਸੀਂ ਤਾਂ ਕਹਿੰਦੇ ਜ਼ਰੂਰ ਸਾਡਾ ਕਾਨੂੰਨ ਮਿਲਣੇ ਚਾਹੀਦਾ ਸਾਨੂੰ ਹੱਕ।
ਥਾਣਾ ਕਿਹੜਾ ਪੈਂਦਾ ਆਪਾਂ ਨੂੰ?
ਏਸੀ ਬਲੈਂਡ।
ਠੀਕ ਹੈ ਜੀ।